ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਬਾਈ ਸਤਨਾਮ ਸਿੰਘ ਦੇ ਕੋਲੇ ਆ ਦੋਸਤੋ। ਤੇ ਅੱਜ ਮੱਝਾਂ ਤੁਹਾਨੂੰ ਆਪਾਂ ਤਿੰਨ ਦਿਖਾ ਦਾਂਗੇ ਇਸ ਵੀਡੀਓ ਦੇ ਵਿੱਚ, ਠੀਕ ਹੈ ਜੀ। ਤੇ ਵਹਿੜਾਂ ਵੀ ਬਿਲਕੁਲ ਜਿਹੜੀਆਂ ਹਾਜ਼ਰ ਨੇ, ਪੰਜ ਵਹਿੜਾਂ ਵੀ ਵਿਕਾਊ ਆ, ਸੋ ਉਹ ਵੀ ਤੁਸੀਂ ਦੇਖ ਲਈਆਂ ਨੇ। ਫਿਲਹਾਲ ਜਿਹੜੀਆਂ ਮੱਝਾਂ ਤੁਹਾਨੂੰ ਇਹ ਦਿਖਾ ਦਿੰਦੇ ਆ। ਸੋ ਪੂਰੀ ਇਨਫੋਰਮੇਸ਼ਨ ਆਪਾਂ ਬਾਈ ਸਤਨਾਮ ਸਿੰਘ ਦੇ ਨਾਲ ਗੱਲਬਾਤ ਕਰ ਲੈਂਦੇ ਆ, ਪੂਰੀ ਡਿਟੇਲ ਲੈ ਲੈਂਦੇ ਆ ਉਹਨਾਂ ਤੋਂ। ਸੋ ਪਸ਼ੂ ਕਿੰਨੇ ਕੁ ਸੋਏ ਸੋਏ ਆ, ਕੀ ਦੁੱਧ ਦਾ ਕੀ ਰੇਟ ਭਾਅ ਪੜਤਾ ਹੈਗਾ। ਬਾਈ ਸਤਨਾਮ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਠੀਕ ਹੈ ਜੀ। ਅੱਜ ਭਾਜੀ ਇਹ ਆਪਣੇ ਕੋਲ ਨਾਲ ਮੱਝਾਂ ਵੀ ਵਿਕਾਊ ਆ?
ਹਾਂਜੀ, ਮੱਝਾਂ ਵੀ ਆ ਜੀ।
ਤਿੰਨ ਆ ਜੀ।
ਹਾਂਜੀ।
ਤੇ ਤਿੰਨੇ ਸੂਈਆਂ?
ਇਹ ਮਤਲਬ ਆਹ ਦੋ ਸੂਈਆਂ ਤੇ ਇੱਕ ਗੱਭਣ ਆ।
ਇੱਕ ਗੱਭਣ।
ਹਾਂਜੀ।
ਜਿਹੜੀਆਂ ਸੂਈਆਂ ਉੱਚੇ ਬੱਚੇ ਵਾਲੀਆਂ ਹੀ ਆ?
ਹਾਂਜੀ, ਇੱਕ ਉੱਚੇ ਦੀ ਤੇ ਇੱਕ ਬਗੈਰ ਆ ਜੀ।
ਠੀਕ ਆ ਜੀ।
ਹਾਂਜੀ।
ਇੱਕ ਉੱਚੇ ਬੱਚੇ ਦੇ ਵਿੱਚ।
ਹਾਂ।
ਠੀਕ ਆ। ਤੇ ਪਹਿਲੇ ਨੰਬਰ ਤੇ ਜਿਹੜੀ ਇਹ ਆਪਣੇ ਕੋਲ ਮੱਝ ਖੜੀ ਹੈ ਜੀ, ਵੱਡੀ ਆ, ਕੱਦ ਕਾਠ ਤਾਂ ਕਾਫੀ ਚੰਗਾ, ਉੱਚਾ ਵੱਡਾ, ਫੁੱਲ ਵੱਡੀ ਮੱਝ ਆ।
ਹਾਂਜੀ, ਬਹੁਤ ਵੱਡੀ ਆ ਜੀ। ਹਾਂਜੀ।
ਕੀ ਹੈਗਾ ਰਿਕਾਰਡ ਇਹਦਾ ਜੀ? ਸੂਆ ਕਿੰਨਵਾਂ ਸੂਈ?
ਇਹ ਵੀਰ ਜੀ ਮਤਲਬ ਤੀਜੇ ਸੂਏ ਮੈਂ ਸੂਈ ਆ।
ਤੀਜਾ ਸੂਆ।
ਹਾਂਜੀ।
ਅੱਛਾ।
ਪਹਿਲੇ ਸੂਏ ਤਾਂ ਮੈਂ ਆਪਣੇ ਤੋਂ ਗਈ ਪਹਿਲੇ ਸੂਏ, ਦੁੱਧ ਨੂੰ ਮੈਂ ਬਹੁਤ ਖਰੀ, ਦੁੱਧ ਸੋਲਾਂ ਸਤਾਰਾਂ ਕਿਲੋ ਭਰਦੀ ਆ।
ਹੂੰ,
ਤੇ ਹੁਣ ਇਹਦੇ ਮਗਰ ਆਹ ਕੱਟੀ ਜੀ।
ਠੀਕ ਆ ਜੀ। ਮਗਰ ਕੱਟੀ ਆ ਤੇ ਸੂਆ ਦੂਜਾ ਸੂਈ ਆ?
ਹਾਂਜੀ। ਇਹ ਨਾ ਤੀਜਾ।
ਤੀਜਾ ਸੂਆ, ਮਗਰ ਕੱਟੀ ਆ।
ਹਾਂਜੀ।
ਕਿੰਨਾ ਕੁ ਸੂਆ ਹੈਗਾ ਹੋ ਗਿਆ ਕੋਈ?
ਬੱਚਾ ਪੰਜਾਂ ਮਹੀਨਿਆਂ ਦਾ ਹੋ ਗਿਆ ਜੀ।
ਪੰਜਾਂ ਮਹੀਨਿਆਂ।
ਹਾਂ, ਇੱਕ ਮਹੀਨੇ ਦੀ ਗਾਂ ਮੈਂ ਆਈ ਆਈ ਹੋਈ ਜੀ ਗੱਭਣ ਜੀ।
ਏ ਆਈ ਹੋਈ ਆ।
ਹਾਂਜੀ।
ਇੱਕ ਮਹੀਨੇ ਦੀ ਅੱਗੇ ਭਰਾਵੋ ਏ ਆਈ ਹੋਈ ਆ ਤੇ ਪੰਜ ਮਹੀਨਿਆਂ ਦਾ ਬੱਚਾ ਹੈਗਾ, ਪੰਜ ਮਹੀਨੇ ਜਿਹੜਾ ਸਮਾਂ ਹੋ ਗਿਆ ਸੂਈ ਨੂੰ, ਠੀਕ ਆ।
ਸਿੰਗਲ ਹੱਡੀ ਫੁੱਲ।
ਤੇ ਕੀ ਥੱਲੇ ਹੁਣ ਥੱਲੇ ਦੁੱਧ ਦੁੱਧ ਕਿੰਨਾ ਕੁ ਹੈ?
ਦੁੱਧ ਇਹਦਾ ਵੀਰ ਜੀ ਸੱਤ ਕਿਲੋ ਲੈ ਟਾਈਮ ਦੇ।
ਸੱਤ ਕਿਲੋ।
ਹਾਂਜੀ, ਦੁੱਧ ਤੇ ਮੈਂ ਆਪਣੇ ਕੋਲ ਕੱਲ੍ਹ ਹੀ ਆਈ ਆ ਵੀਰ ਨੇ ਨਾ, ਮੈਂ ਦਿੱਤੀ ਤਾਜੀ ਤੇ ਉਹ ਵਿੱਚ ਪਾਈ ਆ ਦੁੱਧ, ਮਤਲਬ ਦਿਹਾੜੀ ਮੈਂ ਵੰਡ ਖਾਦਾ ਦੁੱਧ ਦਸ ਕਿਲੋ ਭਰਨ ਵਾਲੀ ਆ, ਉਹਦੇ ਕੋਲ ਫਰਕ ਦਾ ਹਿਸਾਬ ਦਾ ਹੈਗਾ।
ਆਹਾ, ਠੀਕ ਹੈ। ਹੈ ਹੁਣ ਸੱਤ ਕਿਲੋ ਜਿਹੜਾ ਚਵਾਵਾਂਗੇ।
ਹੁਣ ਸੱਤ ਇਹਦੇ ਕੋਲ ਨੈਟ ਦੁੱਧ ਆ ਜੀ, ਮਿਲਦੀ ਦੋਵੇਂ ਟਾਈਮ ਰੜੇਂਕ ਕੇ ਕੱਟੀ ਦੇ ਜੀ।
ਹੂੰ ਹੂੰ ਦੋਵੇਂ ਟਾਈਮ ਜਿਹੜੀ ਬੱਚੇ ਤੇ ਮਿਲਦੀ ਆ ਦੋਸਤੋ, ਦੋਵੇਂ ਟਾਈਮ ਤੁਸੀਂ ਆਪਦੀ ਨਰਕ ਪਰਖ ਤਸੱਲੀ ਕਰ ਲਿਓ।
ਖੋਲ ਖੋਲੋ।
ਦੋਵੇਂ ਟਾਈਮ ਖੋਲ ਕੇ ਬੱਚੇ ਨੂੰ ਛੱਡ ਕੇ ਜਿਹੜਾ ਚਵਾਈ ਪਸਮਾ ਕਰਨ ਤੋਂ ਬਾਅਦ ਬੇਸ਼ੱਕ ਸੌਦਾ ਕਰ ਲਿਓ, ਠੀਕ ਆ। ਹਾਈਟ ਪੂਰੀ ਵੱਡੀ ਆ, ਫੁੱਲ ਵੱਡਾ ਕੱਦ ਕਾਠ, ਸਿੰਗਲ ਹੱਡੀ ਆ ਬਾਈਆਂ ਦਾ ਵੀ ਫੁੱਲ ਵੱਡੇ ਕੱਦ ਕਾਠ ਦੇ ਵਿੱਚ।
ਸਿੰਗਲ ਹੱਡੀ ਦੀ। ਉਹ ਨੁੱਕਰ ਆ, ਨੁੱਕਰ ਨੂੰ ਨੁੱਕਰ ਨੂੰ ਬਹੁਤ ਜਾਲੀ ਬਹੁਤ ਵਧੀਆ।
ਆਹ ਦੇਖੋ ਜਰਾ, ਠੀਕ ਹੈ ਜੀ। ਸਮਾਂ ਬੇਸ਼ੱਕ ਪੰਜ ਮਹੀਨੇ ਦਾ ਹੋ ਗਿਆ, ਠੀਕ ਹੈ ਜੀ। ਸੱਤ ਕੁ ਕਿਲੋ ਦੁੱਧ ਆ ਤੇ ਸੱਤ ਕਿਲੋ ਦੀ ਚਵਾਈ ਤੁਸੀਂ ਕਰ ਸਕਦੇ ਹੋ, ਠੀਕ ਆ। ਲਿਓ ਜੀ। ਅੱਗੇ ਏ ਆਈ ਵੀ ਹੋਈ ਆ, ਇੱਕ ਮਹੀਨੇ ਦੀ ਬਣੀ ਆ, ਠੀਕ ਆ।
ਹਾਂਜੀ,
ਬਾਕੀ ਚਵਾ ਪਸਮਾ ਕਿਵੇਂ ਆ ਜੀ?
ਬਹੁਤ ਸੋਹਣੇ ਜਵਾਬ, ਮੈਂ ਇੱਕ ਨੰਬਰ ਦਾ ਜਵਾਬ ਕੋਈ ਚੱਕਰ ਖਾਣ ਵੀ ਐ ਚੱਡਾ ਪੱਧਰ ਪੱਧਰ, ਕੋਈ ਬਾਈ ਬੂਈ ਨਹੀਂ।
ਲਓ ਜੀ। ਅੱਛਾ, ਕੀ ਇੱਕ ਮੇਨ ਮੁੱਖ ਗੱਲ ਹੁੰਦੀ ਹੈ ਬਾਈ ਜੀ, ਕੋਈ ਭੂਰ ਛਟਾ ਕਿਸੇ ਤਰ੍ਹਾਂ ਦਾ?
ਕੋਈ ਵੀਰ ਜੀ ਭਾਵੇਂ ਕੋਈ ਹੱਥ ਨਾ ਲਾਵੇ, ਭਾਵੇਂ ਕੋਈ ਚਾਰ ਡੰਗ ਚੋਈ ਜਾਵੇ, ਚੋਣ ਚ ਮੈਂ ਮਾੜੀ ਹੋਊਗੀ ਆਪਾਂ ਜ਼ਿੰਮੇਵਾਰ ਹੋਵਾਂਗੇ।
ਅੱਛਾ ਅੱਛਾ, ਠੀਕ ਹੈ। ਤੇ ਮੁੱਲ ਕੀ ਕਰਤਾ ਫਿਰ ਇਹਦਾ?
ਮੁੱਲ ਹੁਣ ਵੇਖ ਲਓ ਜਿੱਡੀ ਮੱਝ ਆ, ਭਾਵੇਂ ਪੈਣ ਵੀ ਮੰਗ ਲਈਏ, ਪਰ ਆਪਾਂ ਤਾਂ ਉਹ ਕੰਮ ਕਰਨਾ ਨਹੀਂਗਾ।
ਅੱਛਾ। ਹੂੰ
ਆਪਾਂ ਮੁੱਲ ਭਾਵੇਂ ਪੰਜਾਹ ਪਚਵੰਜਾ, ਦੋ ਘੱਟ ਪੰਜਾਹ ਹਜ਼ਾਰ ਦੀ ਮੈਂ ਦੇ ਦਾਂਗੇ, ਸੰਤਾਲੀ ਦੀ ਦੇ ਦਾਂਗੇ ਜੀ, ਸੰਤਾਲੀ ਦੇ ਦਾਂਗੇ।
ਹੂੰ ਸੰਤਾਲੀ ਹਜ਼ਾਰ ਦੀ। ਠੀਕ ਆ।
ਹਾਂਜੀ।
ਚਲੋ ਅੱਗੇ ਕਿਸੇ ਦੀ ਕਿਸਮਤ ਆ, ਜੇ ਨਿਕਲ ਆਵੇ ਮਹੀਨੇ ਕੁ ਦੀ।
ਨਹੀਂ ਨਿਕਲ ਆਉਣੀ ਮੈਂ ਗਰੰਟੀ ਨਾਲ, ਟੀਕੇ ਤੇ ਮੈਂ ਖਲੋਂਦੀ, ਕੋਈ ਗੱਲਬਾਤ ਨਹੀਂ, ਅੱਗੇ ਦੋ ਸੌ ਸੂਈ ਆ, ਕੋਈ ਗੱਲਬਾਤ ਨਹੀਂ ਮੈਂ।
ਠੀਕ ਆ। ਤਾਂ ਮਗਰ ਕੱਟੀ ਵੀ ਨਾਲ ਹੀ ਆ, ਕੱਟੀ ਤੇ ਮਿਲਦੀ ਆ।
ਹਾਂਜੀ।
ਕੱਟੀ ਬਹੁਤ ਵਧੀਆ ਦੋਸਤੋ, ਆ ਵੇਖੋ ਤੁਸੀਂ, ਠੀਕ ਆ।
ਹਾਂ, ਕੱਟੀ ਪੰਜ ਹਜ਼ਾਰ ਦੀ ਆ ਵੈਸੇ ਮੈਂ ਮਗਰ ਚਲੋ
ਮਗਰ ਕੱਟੀ ਚੰਗੀ ਆ ਤੇ ਛਿਆਲੀ ਸੰਤਾਲੀ ਸੰਤਾਲੀ ਕੁ ਹਜ਼ਾਰ ਬਾਈ ਨੇ ਕਿਹਾ ਵੀ ਲੈ ਤੇ ਜਿਹੜਾ ਸੰਤਾਲੀ ਹਜ਼ਾਰ ਆ।
ਮੱਝ ਪੂਰੀ ਵੱਡੇ ਕੱਦ ਬੁੱਤ ਵਾਲੀ ਆ, ਜ਼ਰੂਰ ਤੁਸੀਂ ਖਰੀਦ ਕਰ ਲਿਓ, ਠੀਕ ਆ। ਸੋਹਣੀ ਆ, ਚੰਗੀ ਆ। ਇਸ ਤੋਂ ਬਾਅਦ ਇੱਕ ਹੋਰ ਮੱਝ ਜਿਹੜੀ ਤੁਹਾਨੂੰ ਆਹ ਦਿਖਾ ਦਿੰਦੇ ਆ। ਇਹ ਸੂਇਆਂ ਦੇ ਵਿੱਚ ਕਿੰਨਵੀਂ ਹੈ ਜੀ?
ਸੂਆ ਵੀਰ ਜੀ ਚੌਥਾ ਤੇ ਹੋਊਗਾ ਇਹਦਾ।
ਚੌਥਾ।
ਹਾਂਜੀ, ਤੇ ਦੁੱਧ ਜਿਹਦੇ ਕੋਲ ਅੱਠ ਕਿਲੋ ਤੇ ਸੂਈ ਨੂੰ ਹੋ ਗਏ ਜੀ ਮਹੀਨੇ ਤਿੰਨ।
ਹੂੰ ਹੂੰ
ਬੱਚਾ ਨਹੀਂ ਮਗਰ ਹੈਗਾ, ਕੱਟੀ ਉਹਨਾਂ ਲਾ ਲਈ, ਆਪਾਂ ਨੂੰ ਦਿੱਤੀ ਨਹੀਂ।
ਠੀਕ ਹੈ ਜੀ।
ਤੇ ਥਣ ਜਿਹੜਾ ਮੈਂ ਨਾ ਬਹੁਤ ਜ਼ਿਆਦਾ ਅੱਜ ਨਾ ਮੈਨੂੰ ਮਾੜਾ ਜਿਹਾ ਹੁਣ ਸਰੀਰ ਬੁਖਾਰ ਹੋ ਗਿਆ ਵਾ, ਤਾਂ ਹੀ ਥੋੜਾ ਲੱਪਾ ਜਿਹਾ ਲਾਈ ਬੈਠੀ ਆ।
ਹੂੰ ਹੂੰ ਤੇ ਦੇ ਟਾਈਮ ਕਿੰਨਾ ਦੱਸਿਆ ਸੂਈ ਨੂੰ?
ਤਿੰਨ ਮਹੀਨੇ ਹੋ ਗਏ ਜੀ।
ਤਿੰਨ ਮਹੀਨੇ।
ਹਾਂ, ਦੁੱਧ ਅੱਠ ਕਿਲੋ ਆ ਮਿਲਦੀ ਦੋਵੇਂ ਟਾਈਮ ਹੈ ਪਹਾੜੇ ਦੇ ਜੀ।
ਦੁੱਧ ਕਿੰਨਾ ਹੁਣ ਜਿਹੜਾ? ਅੱਠ ਕਿਲੋ। ਅੱਛਾ ਜੀ, ਦੋਵੇਂ ਟਾਈਮ ਪਹਾੜੇ ਤੇ ਮਿੱਠੀ ਹੈ ਮਿਲਣ ਚ।
ਹਾਂ ਕੋਈ ਕੋਈ ਗੱਲ ਨਹੀਂ, ਇਦਾਂ ਖੁਰਲੀ ਦੇ ਜੋ ਵੀ ਪਾਉਣਾ ਨਾ ਆਪਾਂ ਖੁਰਲੀ ਪਾ ਕੇ ਬਹਿਣਾ ਪਾ ਦਿੰਦੇ ਜੀ।
ਠੀਕ ਹੈ ਜੀ। ਸੂਆ ਦੋਸਤੋ ਵਪਾਰ ਦੀ ਲੈਣਾ, ਮੈਂ ਜਦੋਂ ਕਹਿ ਦਿੰਦਾ ਵੀ ਤਕਰੀਬਨ ਵਪਾਰ ਦੀ ਲੈਣਾ, ਸੂਆ ਚੌਥਾ ਕੋ ਮੰਨ ਕੇ ਖਰੀਦੀ ਆ, ਠੀਕ ਆ।
ਚੌਥਾ ਸੂਆ ਹੈਗਾ ਜੀ। ਮੈਂ ਹੁਣ ਐਵੇਂ ਆਖਣ ਨੂੰ ਤੀਜਾ ਆਖੀ ਆ, ਤੇ ਇੱਕ ਸੂਏ ਨਾਲ ਇੱਥੇ ਕਿਹੜੀ ਬੁੱਢੜ ਹੋ ਜਾਂਦੀ।
ਹਾਂ ਬਿਲਕੁਲ। ਤੇ ਅੱਠ ਕਿਲੋ ਦੁੱਧ ਆ ਤੇ ਸੂਈ ਨੂੰ ਸਮਾਂ ਵੀ ਜਿਹੜਾ ਹੋ ਗਿਆ ਘੱਟੋ ਘੱਟ ਦੋ ਢਾਈ ਤਿੰਨ ਮਹੀਨੇ, ਤਿੰਨ ਮਹੀਨੇ ਤਿੰਨ ਮਹੀਨੇ ਕੱਟੀ ਸੀ, ਮਗਰ ਬੱਚਾ ਲਾ ਲਿਆ ਉਹਨਾਂ ਨੇ।
ਤਿੰਨ ਮਹੀਨੇ ਕੱਟੀ ਕੱਟੀ ਨਾਲ ਲਾ ਲਈ, ਕੱਟੀ ਨਹੀਂ ਦਿੱਤੀ ਆਪਾਂ ਨੂੰ।
ਫਿਲਹਾਲ ਅੱਠ ਕਿਲੋ ਦੁੱਧ ਦੀ ਚਵਾਈ ਤੇ ਤਸੱਲੀ ਤੁਸੀਂ ਕਰ ਲਿਓ, ਠੀਕ ਆ। ਬਾਕੀ ਥਣ ਥੁਣਾ ਹੈਗਾ, ਖੋਲ ਕੇ ਤੋੜ ਕੇ ਤੁਹਾਨੂੰ ਦਿਖਾ ਦਿੰਦੇ।
ਹੋਰ ਹੈਗੀ ਉੱਤੇ ਸਿੰਗਲ ਹੱਡੀ ਦੀ ਮੈਂ ਸਾਫ ਚੋਣ ਚਾਣ ਬਹੁਤ ਸਪੈਸ਼ਲ।
ਲਿਓ ਵੀ। ਅੱਛਾ ਹੂੰ ਲਓ ਜੀ।
ਹਾਂ, ਪੋਲੀ ਭੂ ਕਰਕੇ
ਬਾਕੀ ਹਰ ਇੱਕ ਦੇ ਮਤਲਬ ਦੀ ਜਿਹੜੀ ਦੋਸਤੋ ਮੱਝ ਆ, ਜਿਹੜੇ ਵੀਰ ਨੇ ਘਰੇਲੂ ਨੇ ਖਰੀਦਣੀ ਆ, ਰੇਟ ਪੜਤਾ ਜਾਇਜ਼ ਆ, ਉਹ ਵੀ ਖਰੀਦ ਲਿਓ।
ਮੈਂ ਯਾਰ ਉਦਾਂ ਵੀ ਕੋਈ ਮਤਲਬ ਆਹ ਥੋੜੀ ਬੁਖਾਰ ਕਰਕੇ ਮੈਂ ਨਾ ਲੱਪਾਂ ਲੱਗ ਗਈ ਆ, ਉਹਦਾ ਮੈਂ ਪੂਰੀ ਸਾਬਰ ਕੋਈ ਚੱਕਰ ਨਹੀਂ ਗਾ।
ਹੂੰ ਲਿਓ ਜੀ,
ਲੱਗਾ ਪੂਰੀ ਚੱਕਰ
ਠੀਕ ਆ। ਥੋੜਾ ਜਿਹਾ ਫੀਵਰ ਹੋਣ ਦੇ ਕਾਰਨ ਦੋਸਤੋ ਪਸ਼ੂ ਨੇ ਲੱਪਾ ਜਿਹਾ ਲਾਇਆ, ਜਿਵੇਂ ਪਸ਼ੂ ਘੱਟ ਪੱਠੇ ਘੱਟ ਚੱਕੇ ਆ, ਤਾਂ ਕਰਕੇ ਥੋੜਾ ਵੱਖਲ ਜਿਹੀਆਂ ਵੱਖੀਆਂ ਤੁਹਾਨੂੰ ਘੱਟ ਜਿਹੜੀਆਂ ਭਰੀਆਂ ਨਜ਼ਰ ਆਉਣਗੀਆਂ।
ਆ। ਬਾਕੀ ਵੇਖੋ ਮੂੰਹ ਮਾਰੀ ਠੰਡੀ ਆ, ਕੋਈ ਚੱਕਰ ਨਹੀਂ।
ਤੇ ਲਓ ਜੀ, ਦੰਦ ਦੁੰਦ ਵੀ ਪ੍ਰੋਪਰ ਵੇਖ ਲਓ, ਕੋਈ ਵੀਰ ਸ਼ੱਕ 'ਚ ਹੋਵੇ ਤੇ ਹਨਾ।
ਹਾਂ ਆ ਕੋਈ ਨਾ ਕੇ ਐ ਕਲੀਆਂ ਵਰਗੇ ਜੀ।
ਸੂਏ ਸਾਵੇ ਤੁਹਾਡੀ ਅਕਾਊਂਟਿੰਗ ਆ, ਤੁਹਾਡੀ ਸਮਝ ਆ, ਪਰ ਦੰਦ ਪ੍ਰੋਪਰ ਜਿਹੜੇ ਅੱਠੇ ਦੇ ਅੱਠੇ ਦੰਦ ਪ੍ਰੋਪਰ ਮੌਜੂਦ ਨੇ, ਠੀਕ ਆ। ਤੇ ਥਣ ਦੇਵਾ ਭਾਂਡਾ ਚੰਗਾ, ਠੀਕ ਆ ਜੀ, ਥਣ ਭਾਂਡਾ ਚੰਗਾ। ਤੇ ਬਾਕੀ ਆ ਸਤਨਾਮ ਭਾਈ, ਇੱਕ ਥਣ ਬਹਿਣੀ ਵਾਲਾ ਲੰਬਾ ਵਿਖਾਉਂਦੀ ਆ,
ਆ ਇਹ ਬੜਾ ਰੱਖਦੀ ਪਰ ਚੋਣ ਵੀਰ ਜੀ ਬਰਾਬਰ ਆ।
ਚੋਣ ਬਰਾਬਰ, ਕੋਈ ਧਾਰ ਕੋਈ ਇਹ ਤਾਂ ਨਹੀਂ ਕੋਈ ਪੰਜਾਂ ਸੱਤਾਂ ਧਾਰਾਂ ਦਾ ਫਰਕ ਨਿਕਲ ਆਵੇ।
ਐ ਕਿ ਇੱਕ ਨਾ ਨਾ ਪੰਜ ਸੱਤ ਕੀ ਇੱਕ ਡੋਕੇ ਦਾ ਫਰਕ ਨਹੀਂ, ਪੰਜ ਸੱਤ ਤੇ ਬਹੁਤ ਦੂਰ ਦੀ ਗੱਲ।
ਲਓ ਜੀ, ਠੀਕ ਆ। ਚਵਾਈ ਬਾਕੀ ਕਰਕੇ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਆਪਦਾ ਭਰਾ ਕੇ ਵੇਖ ਲਿਓ।
ਹਾਂਜੀ,
ਤੇ ਮੁੱਲ ਦਾ ਕੀ ਰਹੂਗਾ?
ਮੁੱਲ ਭਾਵੇਂ ਦਾ ਪੰਤਾਲੀ ਕਰਾ ਲਓ, ਬਤਾਲੀ ਕਰਾ ਲਓ, ਚਾਲੀ ਹਜ਼ਾਰ ਦੀ ਮੈਂ ਦੇ ਦਾਂਗੇ, ਦੇ ਦਾਂਗੇ ਆਪਾਂ, ਕੋਈ ਜ਼ਿਆਦਾ ਨਹੀਂ।
ਆਹ ਚਾਲੀ ਹਜ਼ਾਰ ਦੀ। ਹੂੰ ਚਾਲੀ ਹਜ਼ਾਰ ਦੀ ਜਿਹੜੀ ਦੂਜੇ ਨੰਬਰ ਤੇ ਮੱਝ ਹੋ ਜਾਊਗੀ, ਠੀਕ ਆ ਜੀ।
ਹਾਂਜੀ
ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਅਗਲੀ ਜਿਹੜੀ ਆ ਮੱਝ ਦਿਖਾਉਣੀ ਆਪਾਂ, ਤੇ ਇਹ ਗੱਭਣ ਹੈ ਜੀ,
ਹਾਂਜੀ ਇਹ ਵੀਰ ਜੀ ਅੱਠਾਂ ਮਹੀਨੇ ਮੈਂ ਗੱਭਣ, ਅੱਠਾਂ ਤੋਂ ਟੱਪ ਹੀ ਗਈ, ਉੱਤੇ ਹੋ ਗਈ ਪੰਜ ਸੱਤ ਦਿਨ।
ਅੱਠ ਮਹੀਨਿਆਂ ਤੋਂ ਉੱਤੇ ਪਲੱਸ ਜਾਣ ਡਈ ਆ, ਗੱਭਣ ਆ, ਅੱਠ ਮਹੀਨਿਆਂ ਤੋਂ, ਦੁੱਧੋਂ ਡਰਾਈ ਹੈ, ਦੁੱਧੋਂ ਛੱਡੀ ਆ।
ਹਾਂਜੀ, ਹਾਂ ਦੁੱਧੋਂ ਛੱਡੀ ਆ ਜੀ। ਤੇ ਤੱਪਣ ਮੈਂ ਐ ਪੋਲੀ ਥਾਣਾ ਥਾਣਾ ਸਾਫ ਆ, ਕੋਈ ਚੱਕਰ ਨਹੀਂ।
ਤੇ ਟਿੱਪ ਕੇ ਤੁਸੀਂ ਆਪਦਾ ਤਸੱਲੀ ਕਰ ਲਿਓ। ਬਾਕੀ ਫੇਸ ਕੁਆਲਿਟੀ ਹੈ ਆ ਜਿਹੜੀ ਹੈਗੀ ਆ, ਠੀਕ ਆ।
ਹਾਂਜੀ, ਤੀਜੇ ਸੂਏ ਸੂਣਾ ਇਹਨੇ।
ਸਿੰਗੋਂ ਬਿਲਕੁਲ ਬੰਤਰ, ਇੱਕ ਕੁੰਡੀ ਆ ਤੇ ਇੱਕ ਜਿਵੇਂ ਬਿਲਕੁਲ ਢਾਕ ਤਲਵਾਰਾ ਸਿੰਘ ਹੁੰਦਾ ਬੈਕ ਸਾਈਡ ਨੂੰ ਗਿਆ, ਠੀਕ ਹੈ ਜੀ। ਇੱਕ ਬਿਲਕੁਲ ਗੋਲਾਈ ਦੇ ਵਿੱਚ ਆ ਥੋੜਾ ਖੁੱਲਾ ਸਿੰਘ। ਬਾਕੀ ਸੂਆ ਤੀਜਾ ਚੌਥਾ ਹੋ ਸਕਦੀ ਹੈ ਜੀ,
ਨਾ ਨਾ ਤੀਜੇ ਸੂਣਾ ਐਤਕੀ, ਦੂਜੇ ਗਾਂਹ ਮਤਲਬ ਤੀਜੇ ਸੂਏ ਸੂਣਾ, ਚੌਥੇ ਵਾਲਾ ਕੰਮ ਨਹੀਂ।
ਠੀਕ ਆ। ਤੀਜੇ ਸੂਏ ਸੂਣਾ, ਠੀਕ ਆ।
ਸਿੰਗਲ ਹੱਡੀ ਵੇਖੋ, ਬਰੀਕੀ ਬਰੂਕੀ ਬੜੀ ਮੈਂ ਦੀ।
ਸਿੰਗਲ ਹੱਡੀ ਆ, ਬਿਲਕੁਲ ਪਤਲੀ ਚਮੜੀ ਆ, ਵੇਖੋ ਗੰਢੇ ਦੇ ਛਿੱਲ ਜੀ,
ਖੋਲ ਪੁੱਤ।
ਠੀਕ ਆ। ਅੱਠਵਾਂ ਮਹੀਨਾ ਜਿਹੜਾ,
ਲੇਵਾ ਲੜ ਲੁੜ ਵੇਖੋ ਪੂਰੀ, ਮੈਂ ਬੰਦ ਦੁੱਧ ਬਾਰਾਂ ਤੇਰਾਂ ਕਿਲੋ ਮੈਂ ਕੱਢਦੀ
ਅੱਠਵਾਂ ਮਹੀਨਾ ਕੰਪਲੀਟ ਹੋ ਗਿਆ, ਨੌਵਾਂ ਕਿ ਅੱਠਵੇਂ 'ਚ ਚੱਲ ਰਹੀ ਆ?
ਨਾ ਨਾ ਮਤਲਬ ਨੌਵਾਂ ਜਾਣ ਆ, ਅੱਠਵੇਂ ਤੋਂ ਇਹਨੂੰ ਸੱਤ ਅੱਠ ਦਿਨ ਉੱਤੇ ਹੋ ਗਏ, ਦਸ ਹੀ।
ਇਹ ਅੱਠਵੇਂ ਦੇ ਦਿਨ ਦਸ ਕੁ ਹੋ ਗਏ ਆ, ਠੀਕ ਆ ਜੀ।
ਆਹੋ, ਅੱਠ ਕੰਪਲੀਟ ਹੋ ਗਏ, ਮਤਲਬ ਨੌਵਾਂ ਲੱਗਾ।
ਨੌਵਾਂ ਲੱਗਾ।
ਦੁੱਧ ਬੰਦ
ਹੂੰ ਲਓ ਵੀ ਭਰਾਵੋ, ਠੀਕ ਆ। ਤੇ ਸਮਾਂ ਕੱਚੀ ਜਿਹੜੀ ਹੈਗੀ ਹੈ ਘੱਟੋ ਘੱਟ ਵੀ ਦੋਸਤੋ ਕੋਈ ਦੋ ਕੁ ਮਹੀਨਾ ਤੁਸੀਂ ਘੱਟੋ ਘੱਟ ਲਾ ਹੀ ਲਓ। ਨੌਵਾਂ ਤੇ ਦਸਵਾਂ ਮਹੀਨਾ, ਨੌਵਾਂ ਲੱਗਾ, ਕੋਈ ਪਸ਼ੂ ਦਸਵੇਂ ਮਹੀਨੇ ਤੋਂ ਕੋਈ ਦਸ ਅੱਠ ਸੱਤ ਦਿਨ ਦੇ ਉੱਪਰ ਵੀ ਲੈ ਜਾਂਦਾ। ਇਸ ਕਰਕੇ ਕੋਈ ਪੌਣੇ ਦੋ ਮਹੀਨੇ, ਦੋ ਮਹੀਨੇ ਦਾ ਸਮਾਂ ਤੁਸੀਂ ਮੰਨ ਸਕਦੇ ਹੋ। ਸੂਣ ਦੇ ਵਿੱਚ ਹਜੇ ਬਾਕੀ ਆ। ਪਤਲੇ ਚਮੜੀ ਆ, ਚਮੜੀ ਬਿਲਕੁਲ ਪਤਲੀ ਆ, ਲੱਡ ਲੁੱਡ ਕਾਫੀ ਆ।
ਆ ਵੇਖੋ ਵੇਖੋ, ਆ ਵੇਖੋ,
ਦੁੱਧ ਪਸ਼ੂ ਬਿਲਕੁਲ ਜਿਹੜਾ ਦੋਸਤੋ ਸਿਆਲ ਦੇ ਪੱਖ ਦੇ ਬਿਲਕੁਲ ਸਟਾਰਟਿੰਗ ਦੇ ਵਿੱਚ ਸੂਣ ਦੇ ਲਾਇਕ ਆ।
ਬਿਲਕੁਲ ਬਰੀਕ ਮੈਂ, ਕੋਈ ਇਹ ਨਹੀਂ ਦੁੱਪੜਿਆ।
ਬਿਲਕੁਲ।
ਦੁੱਧ ਵੀ ਬਾਰਾਂ ਤੇਰਾਂ ਕਿਲੋ ਮੈਂ ਭਰਦੀ ਰਹੀ ਹੈ।
ਹੂੰ
ਤੇ ਨਹੀਂ ਤੁਹਾਨੂੰ ਗਾੜੀ ਕਰਮਾ, ਚਲੋ ਦੋ ਮਹੀਨੇ ਚੰਗੀ ਸਾਂਭ ਕੇ ਜਿੰਨਾ ਮਰਜ਼ੀ ਕੁਛ ਹੋਵੇ, ਗਾੜੀ ਰੁੱਤ ਚੰਗੀ।
ਹੂੰ ਮੁੱਲ ਕੀ ਰਹੂਗਾ ਬਾਈ ਇਹਦਾ ਫਿਰ ਅੱਜ?
ਵੀਰ ਜੀ ਅੱਜ ਦਾ ਤੇ ਭਾਅ ਆਪਣਾ ਬਿਲਕੁਲ ਜਾਇਜ਼ ਹੀ ਆ। ਮੈਂ ਤੁਹਾਨੂੰ ਚਲੋ ਦੋ ਮਹੀਨੇ ਸਾਂਭ ਕੇ ਤੇ ਫਿਰ ਤਾਂ ਭਾਵੇਂ ਪਝੱਤਰ ਦੀ ਵੇਚ ਲਈਏ।
ਹੂੰ ਹੂੰ
ਆਹ ਤੁਹਾਨੂੰ ਪਤਾ ਵੀ ਆਪਾਂ ਤੇ ਰੋਕਣਾ, ਮੈਂ ਲਈਏ।
ਹਾਂਜੀ,
ਮੁੱਲ ਭਾਵੇਂ ਪੰਜਾਹ ਕਰੀਏ, ਬਵੰਜਾ ਕਰੀਏ, ਪੰਤਾਲੀ ਹਜ਼ਾਰ ਦੀ ਮੈਂ ਦੇ ਦਾਂਗੇ।
ਪੰਤਾਲੀ ਦੀ।
ਹਾਂ, ਚਲੋ ਕਿਸੇ ਭੈਣ ਭਰਾ ਸਾਹਮਣੇ ਆ, ਸਾਂਭ ਕੇ ਬੇਸ਼ੱਕ ਫੇਰ ਆਪਾਂ ਨੂੰ ਮੈਂ ਤਿਆਰ ਕਰਕੇ ਦੇ ਦੇ, ਕੋਈ ਚੱਕਰ ਨਹੀਂ।
ਹਾਂ ਹਾਂ ਲਓ ਜੀ, ਤਿਆਰ ਕਰਕੇ ਆਪ ਵੇਚੂਗਾ ਅਗਲਾ ਜੀ।
ਆਹੋ ਚਲੋ ਵੇਚ ਲੈ ਜੇ ਦੇ ਦੋ, ਕੋਈ ਚੱਕਰ ਨਹੀਂ, ਆਪਣੀ ਮੈਂ ਵੇਖੀ ਡਿੱਠੀ ਹੈ।
ਹਾਂ ਬਿਲਕੁਲ ਜੀ, ਉਹ ਚਲੋ ਉਸ ਹਿਸਾਬ ਨਾਲ ਪੈਸੇ ਉਹ ਤੁਸੀਂ ਭਰ ਦੋਗੇ, ਮੌਕੇ ਦੀ ਗੱਲ ਹੁੰਦੀ ਆ।
ਹਾਂ ਹਾਂ, ਕੋਈ ਗੱਲ ਨਹੀਂ, ਬਣਦੀ ਬੁੰਦੀ ਮੈਂ ਬਹੁਤ ਸੋਹਣੀ।
ਬਿਲਕੁਲ। ਅੱਜ ਚਾਲੀ ਦੀ ਹੈ ਜੀ, ਪੰਤਾਲੀ ਦੀ।
ਪੰਤਾਲੀ ਦੀ, ਹਾਂਜੀ ਪੰਤਾਲੀ ਦੀ।
ਠੀਕ ਹੈ ਬਾਈ ਜੀ। ਤੇ ਬੋਲੀਏ ਬਾਈ ਸਤਨਾਮ ਇੱਕ ਵਾਰੀ ਸੰਪਰਕ ਨੰਬਰ ਆਪਣੇ।
ਨੰਬਰ ਵੀਰ ਜੀ ਆਪਣਾ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਗ੍ਰੈਂਡ ਕੈਰੋਂ ਤੋਂ ਦੋਸਤੋ ਬਿਲਕੁਲ ਜਿਹੜੀ ਸੜਕ ਆ ਮੁੜਦੀ ਆ ਬਾਈ ਸਤਨਾਮ ਸਿੰਘ ਹੋਰਾਂ ਦੇ ਘਰ ਆ ਜਾਂਦੀ ਆ। ਕੈਰੋਂ ਤੁਸੀਂ ਖਾਸ ਵਿਜ਼ਿਟ ਕਰ ਲਿਓ। ਤਿੰਨ ਨਗ ਤੁਹਾਨੂੰ ਦਿਖਾਤੇ ਆ, ਤਿੰਨੇ ਪਸ਼ੂ ਤੁਹਾਡੀ ਸਮਝ ਵਿੱਚ ਆ ਗਏ ਹੋਣਗੇ। ਤਸੱਲੀ ਨਾਲ ਇੱਕ ਨਹੀਂ ਦੋ ਵਾਰੀ ਵੀਡੀਓ ਜ਼ਰੂਰ ਦੇਖ ਲਿਓ। ਪਰ ਜਿਹੜੇ ਨਵੇਂ ਭੈਣ ਭਰਾ ਨੇ ਆਪਣੇ ਨਾਲ ਪਹਿਲੀ ਵਾਰ ਜੁੜੇ ਹੋ, ਤੁਸੀਂ ਵੀਡੀਓ ਵੇਖ ਰਹੇ ਹੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਲਾਈਕ, ਕਮੈਂਟ, ਸ਼ੇਅਰ ਜਿਹੜਾ ਦੋਸਤੋ ਤੁਹਾਡਾ ਕਰਨ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਸਪੋਰਟ ਕਰਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।